ਅਸੀਂ ਦਰਿਆ ਤੇ ਕਬਜ਼ਾ ਨਹੀਂ ਕੀਤਾ, ਸਾਡੀਆਂ ਜ਼ਮੀਨਾਂ ਤੋਂ ਦਰਿਆ ਦਾ ਜਿਹੜਾ ਕਬਜ਼ਾ ਛਡਾਇਆ ਜਾਵੇ।
ਫਸਲ ਕਦੋਂ ਲੱਗਦਾ ਬੀਜ ਲਓਗੇ ਤੁਸੀਂ?
ਫਸਲ ਨਹੀਂ ਬੀਜੀ ਜਾਣੀ ਸਾਡੀ।
ਹੁਣ ਕੱਲ੍ਹ ਨੂੰ ਤੁਸੀਂ ਹੋਰ ਭਰਾ ਸਾਡੇ ਜਾਂ ਕੋਈ ਹਰ ਕੋਈ ਕਹੂਗਾ ਵੀ ਇਹ ਤਾਂ ਦਰਿਆ ਸੀਗਾ, ਇੱਕ ਸਾਲ ਬਾਅਦ ਕਹਿਣਗੇ ਵੀ ਦਰਿਆ ਸੀ, ਪਰ ਨਹੀਂ, ਦਰਿਆ ਨਹੀਂ, ਇਹ ਸਾਡੀਆਂ ਮਾਲਕੀ ਜ਼ਮੀਨਾਂ ਸੀ।
ਜਿਹਦੇ ਖੇਤ ਉਹਦੀ ਰੇਤ, ਤਾਂ ਇਹਨਾਂ ਲੋਕਾਂ ਦੀ ਰੇਤ ਇੱਥੋਂ ਸੌਖੀ ਚੱਕ ਹੋ ਰਹੀ ਜਾਂ ਨਹੀਂ? ਤੁਸੀਂ ਕਹਿੰਦੇ ਹੋ ਕਿ 3-4 ਸਾਲ ਫਸਲ ਵੀ ਨਹੀਂ ਹੋਣੀ, ਕੀ ਲੈਣ ਕੀ ਆਉਂਦੇ ਫਿਰ?
ਇਹੋ ਵੇਖਣ ਈ ਆਈ ਦਾ ਜੀ, ਇਹਨੂੰ ਪੱਧਰ ਪੁੱਧਰ ਕਿਸ ਤਰ੍ਹਾਂ ਕਰ ਲਾਂਗੇ ਟਰੈਕਟਰ ਨੂੰ ਲੰਘਾ ਕੇ।
ਫਿਰ ਜਿੱਦਾਂ ਤੁਸੀਂ ਕਹਿੰਦੇ ਹੋ ਕਿ 3-4 ਸਾਲ ਫਸਲ ਵੀ ਨਹੀਂ ਹੋਣੀ, 3-4 ਸਾਲ ਫਸਲ ਨਹੀਂ ਹੋਣੀ, ਤੇ ਫਿਰ ਤੁਸੀਂ ਰੋਜ਼ ਇੱਥੇ ਦਰਿਆ ਟੱਪ ਕੇ ਆਉਂਦੇ ਹੋ ਕਿਸ਼ਤੀ 'ਚ ਬਹਿ ਕੇ, ਕੀ ਲੈਣ ਕੀ ਆਉਂਦੇ ਫਿਰ?
ਇਹੋ ਵੇਖਣ ਈ ਆਈ ਦਾ ਜੀ, ਇਹਨੂੰ ਪੱਧਰ ਪੁੱਧਰ ਕਿਸ ਤਰ੍ਹਾਂ ਕਰ ਲਾਂਗੇ ਟਰੈਕਟਰ ਨੂੰ ਲੰਘਾ ਕੇ। ਸ਼ਾਇਦ ਕਣਕ ਬੀਜੀ ਜਾਵੇ, ਪਰ ਬੀਜਣ ਦੀ ਆਸ ਨਹੀਂ ਹੈਗੀ, ਦਰਿਆ ਲਾਗੇ ਤੁਰਿਆ ਆਉਂਦਾ। ਦਰਿਆ ਨੇ ਫਿਰ ਢਾਹ ਈ ਦੇਣੀ ਸਾਰੀ ਜਾਪਦੀ ਆ।
ਤੇ ਇੱਥੇ ਦਰਿਆ ਸੀ ਪਹਿਲਾਂ?
ਨਹੀਂ ਜੀ, ਕੋਈ ਇੱਥੇ ਪੈਲੀਆਂ ਝੋਨੇ ਲੱਗਦੇ, ਕੋਈ ਦਰਿਆ ਨਹੀਂ ਇੱਥੇ ਹੈਗਾ।
ਇਹ ਲੋਕਾਂ ਦੇ ਹੱਸ ਦੇ ਵਾਸਤੇ ਸੀ, ਲੋਕ ਬੜੀਆਂ ਸੋਹਣੀਆਂ ਫਸਲਾਂ ਹੁੰਦੀਆਂ ਸੀ ਇੱਥੇ। ਉਹਨਾਂ ਜ਼ਮੀਨਾਂ ਦੇ ਵਿੱਚ ਨੌ ਘਰ ਰੋੜ੍ਹ ਕੇ ਤੇ ਜ਼ਮੀਨ ਸਾਰੀ ਰੋੜ੍ਹ ਕੇ ਸੈਂਕੜੇ ਏਕੜ, ਤੇ ਦਰਿਆ ਵਗਣ ਲੱਗ ਗਿਆ। ਹੁਣ ਕੱਲ੍ਹ ਨੂੰ ਤੁਸੀਂ ਹੋਰ ਭਰਾ ਸਾਡੇ ਜਾਂ ਕੋਈ ਹਰ ਕੋਈ ਕਹੂਗਾ ਵੀ ਇਹ ਤਾਂ ਦਰਿਆ ਸੀਗਾ, ਇੱਕ ਸਾਲ ਬਾਅਦ ਕਹਿਣਗੇ ਵੀ ਦਰਿਆ ਸੀ, ਪਰ ਨਹੀਂ, ਦਰਿਆ ਨਹੀਂ, ਇਹ ਸਾਡੀਆਂ ਮਾਲਕੀ ਜ਼ਮੀਨਾਂ ਸੀ।
ਪੰਜਾਬ ਦੇ ਵਿੱਚ ਹੜ੍ਹ ਜਾ ਚੁੱਕੇ ਨੇ, ਲੇਕਿਨ ਹੜ੍ਹ ਤੋਂ ਬਾਅਦ ਦੇ ਕੀ ਹਾਲਾਤ ਨੇ? ਜਿਸ ਇਲਾਕੇ ਦੇ ਵਿੱਚ ਖੜ੍ਹਾ, ਸ਼ਾਇਦ ਪੰਜਾਬ ਦੇ ਵਿੱਚ ਹੜ੍ਹਾਂ ਨੇ ਸਭ ਤੋਂ ਵੱਧ ਨੁਕਸਾਨ ਇੱਥੋਂ ਦੇ ਲੋਕਾਂ ਦਾ ਕੀਤਾ। ਫਿਰ ਜਿੱਦਾਂ ਤੁਸੀਂ ਕਹਿੰਦੇ ਹੋ ਕਿ 3-4 ਸਾਲ ਫਸਲ ਵੀ ਨਹੀਂ ਹੋਣੀ, 3-4 ਸਾਲ ਫਸਲ ਨਹੀਂ ਹੋਣੀ, ਤੇ ਫਿਰ ਤੁਸੀਂ ਰੋਜ਼ ਇੱਥੇ ਦਰਿਆ ਟੱਪ ਕੇ ਆਉਂਦੇ ਹੋ ਕਿਸ਼ਤੀ 'ਚ ਬਹਿ ਕੇ, ਕੀ ਲੈਣ ਕੀ ਆਉਂਦੇ ਫਿਰ?
ਇਹੋ ਵੇਖਣ ਈ ਆਈ ਦਾ ਜੀ, ਇਹਨੂੰ ਪੱਧਰ ਪੁੱਧਰ ਕਿਸ ਤਰ੍ਹਾਂ ਕਰ ਲਾਂਗੇ ਟਰੈਕਟਰ ਨੂੰ ਲੰਘਾ ਕੇ। ਸ਼ਾਇਦ ਕਣਕ ਬੀਜੀ ਜਾਵੇ, ਪਰ ਬੀਜਣ ਦੀ ਆਸ ਨਹੀਂ ਹੈਗੀ, ਦਰਿਆ ਲਾਗੇ ਤੁਰਿਆ ਆਉਂਦਾ। ਦਰਿਆ ਨੇ ਫਿਰ ਢਾਹ ਈ ਦੇਣੀ ਸਾਰੀ ਜਾਪਦੀ ਆ। ਮਗਰ ਘਰ ਵੀ ਢਹਿ ਨੇ, ਮਿਲਖਾ ਸਿੰਘ ਦਾ ਵੀ ਘਰ ਆਪਾਂ ਵੇਖ ਕੇ ਆਏ, ਉਹਦਾ ਵੀ ਘਰ ਸਾਰਾ ਢਹਿੰਦਾ ਜਾਂਦਾ। ਜੀ। ਨੌ ਘਰ ਅੱਗੇ ਸਾਰੇ ਇੱਥੇ ਡਿੱਗ ਪਏ ਆ, ਜਿਹੜੇ ਵਿੱਚੇ ਦਰਿਆ ਦੇ ਚਲੇ ਗਏ ਆ।
ਤੇ ਇੱਥੇ ਦਰਿਆ ਸੀ ਪਹਿਲਾਂ?
ਨਹੀਂ ਜੀ, ਕੋਈ ਇੱਥੇ ਪੈਲੀਆਂ ਝੋਨੇ ਲੱਗਦੇ, ਕੋਈ ਦਰਿਆ ਨਹੀਂ ਇੱਥੇ ਹੈਗਾ।
ਮਾਲਕੀ ਜ਼ਮੀਨਾਂ?
ਮਾਲਕੀ ਜੀ।
ਚਲੋ ਠੀਕ ਹੈ।
ਮਾਲਕੀ ਜ਼ਮੀਨਾਂ, ਕੋਈ ਇੱਥੇ ਘਰ।
ਦੇਖੋ ਜੀ, ਇਹ ਬਾਪੂ ਜੀ ਆ ਜਿਨ੍ਹਾਂ ਦੇ ਕਹਿੰਦੇ ਕਿ 15-16 ਏਕੜ ਜ਼ਮੀਨ ਜਿਹਦੇ ਵਿੱਚ ਰੇਤਾ ਪੈ ਗਈ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ, 2 ਕਿੱਲੇ ਜਿਹੜੀ ਜ਼ਮੀਨ ਹੈ ਉਹ ਇਸ ਦਰਿਆ, ਜਿੱਥੇ ਨਵਾਂ ਦਰਿਆ ਸ਼ੁਰੂ ਹੋ ਗਿਆ, ਉਹਦੀ ਭੇਟ ਹੈ। ਤੇ ਮੇਰੇ ਨਾਲ ਇੱਥੇ ਦੇ ਕੁਲਦੀਪ ਸਿੰਘ ਨੇ। ਕੁਲਦੀਪ ਜੀ, ਸਭ ਤੋਂ ਪਹਿਲਾਂ ਜਿਵੇਂ ਆਪਾਂ ਘਰ ਦੇਖ ਰਹੇ ਪਿੱਛੇ ਘਰ ਟੁੱਟ ਗਏ, ਕਿਉਂ ਇਹਨਾਂ ਲੋਕਾਂ ਨੇ ਘਰ ਜਿਹੜੇ ਦਰਿਆ ਦੇ ਵਿੱਚ ਪਾ ਲਏ?
ਵੇਖੋ ਜੀ, ਇਹ ਲੋਕਾਂ ਨੇ ਦਰਿਆ ਦੇ ਵਿੱਚ ਨਹੀਂ ਘਰ ਪਾਏ, ਦਰਿਆ ਦੀ ਜ਼ਮੀਨ ਵੀ ਨਹੀਂ ਹੈਗੀ ਇਹ। ਹਾਂਜੀ। ਅਸੀਂ ਇੱਕ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ, ਪਹਿਲਾਂ ਵੀ ਬੇਨਤੀਆਂ ਕਰਦੇ ਰਹੇ ਹਾਂ ਕਿ ਕੁਝ ਸਾਡੇ ਸੱਜਣ ਵੀਰ ਜਾਂ ਪੱਤਰਕਾਰ ਭਾਈਚਾਰਾ ਵਾ ਜਾਂ ਕੋਈ ਆਮ ਜਿਹੜੇ ਬਾਹਰ ਇਸ ਏਰੀਏ ਤੋਂ ਬਾਹਰ ਬੈਠੇ ਆ ਜਾਂ ਦੇਸ਼ ਵਿਦੇਸ਼ 'ਚ ਕਿਤੇ ਵੀ ਬੈਠੇ ਆ, ਉਹ ਇਹ ਗੱਲ ਕਹਿੰਦੇ ਆ ਕਿ ਲੋਕਾਂ ਨੇ ਦਰਿਆ ਪੂਰ ਕੇ ਦਰਿਆਵਾਂ ਦੀ ਜਗ੍ਹਾ ਮੱਲ ਲਈ ਆ, ਤਾਂ ਕਰਕੇ ਦਰਿਆਵਾਂ 'ਚ ਹੜ੍ਹ ਆਉਂਦੇ ਆ, ਤਾਂ ਕਰਕੇ ਦਰਿਆ ਢਾਹ ਲਾਉਂਦੇ।
ਪਰ ہے اس دے الٹ آ۔ اسیں تہانوں کلیئر کرنا چاہندے آں کہ ایہہ جیہڑی ਜ਼ਮੀਨ ਸਾਡੀ ਮਾਲਕੀ ਆ ਜੀ۔ ਜਿੰਨੀ ਵੀ ਇੱਥੇ ਦਰਿਆ ਬਿਆਸ ਆ ਜਾਂ ਸਤਲੁਜ ਆ ਜਾਂ ਕੋਈ ਵੀ ਕਈਆਂ ਦਰਿਆਵਾਂ ਦੇ ਵਿੱਚ ਦਰਿਆ ਦੀ ਆਪਣੀ ਜ਼ਮੀਨ ਨਹੀਂ ਹੈਗੀ। ਇਹ ਦਰਿਆ ਦੇ ਵਹਿਣ ਆ, ਕਦੀ ਕਿਸੇ ਪਾਸੇ ਨੂੰ ਬੁਲਾਉਂਦਾ। ਹੁਣ ਤੁਸੀਂ ਇਹ ਜਿਹੜਾ ਪਹਿਲਾਂ ਦਰਿਆ ਦਾ ਵਹਿਣ ਚੱਲਦਾ ਸੀ, ਉਹ ਜਿੱਥੇ ਪੋਕਲੇਨਾਂ ਚੱਲਦੀਆਂ, ਧੋੜੇ ਲੱਗੇ ਆ, ਉਧਰਲੇ ਪਾਸੇ ਸੀਗਾ। ਜੀ। ਐਸ ਵਾਰ ਜਦੋਂ ਹੜ੍ਹ ਆਇਆ ਤੇ ਹੜ੍ਹ ਦੇ ਦਰਿਆ ਨੇ ਬੰਨ੍ਹ ਨੂੰ ਢਾਹ ਲਾ ਕੇ ਤੇ ਦਰਿਆ ਨੇ ਆਪਣਾ ਵਹਿਣ ਬਦਲ ਲਿਆ। ਸਾਡੀਆਂ ਇਹ ਲੋਕਾਂ ਦੇ ਹੱਸਦੇ ਵਸਦੇ ਸੀ ਲੋਕ, ਬੜੀਆਂ ਸੋਹਣੀਆਂ ਫਸਲਾਂ ਹੁੰਦੀਆਂ ਸੀ ਇੱਥੇ। ਉਹਨਾਂ ਜ਼ਮੀਨਾਂ ਦੇ ਵਿੱਚ ਨੌ ਘਰ ਰੋੜ੍ਹ ਕੇ ਤੇ ਜ਼ਮੀਨ ਸਾਰੀ ਰੋੜ੍ਹ ਕੇ ਸੈਂਕੜੇ ਏਕੜ, ਤੇ ਦਰਿਆ ਵਗਣ ਲੱਗ ਗਿਆ। ਹੁਣ ਕੱਲ੍ਹ ਨੂੰ ਤੁਸੀਂ ਹੋਰ ਭਰਾ ਸਾਡੇ ਜਾਂ ਕੋਈ ਹਰ ਕੋਈ ਕਹੂਗਾ ਵੀ ਇਹ ਤਾਂ ਦਰਿਆ ਸੀਗਾ। ਇੱਕ ਸਾਲ ਬਾਅਦ ਕਹਿਣਗੇ ਵੀ ਦਰਿਆ ਸੀ, ਪਰ ਨਹੀਂ, ਦਰਿਆ ਨਹੀਂ, ਇਹ ਸਾਡੀਆਂ ਮਾਲਕੀ ਜ਼ਮੀਨਾਂ ਸੀ। ਨੌ ਘਰ ਰੋੜ੍ਹ ਕੇ ਤੇ 10ਵਾਂ ਜਿਹੜਾ ਵਾ, ਇਹ ਹੁਣ ਐਸ ਵਕਤ ਢਹਿ ਰਿਹਾ ਆ। ਇੱਕ ਭਾਰ ਆਪਣੇ ਪਿੱਛੇ ਆ, ਇਹ ਵੀ, ਇਹਨੂੰ ਵੀ ਢਾਹ ਲੱਗੀ ਆ, ਜ਼ਮੀਨ ਢਹਿ ਰਹੀ ਆ। ਜਿੱਥੇ ਤੁਸੀਂ ਬਾਪੂ ਦੀ ਪਹਿਲਾਂ ਇੰਟਰਵਿਊ ਕੀਤੀ ਆ, ਅੱਧੀ ਜ਼ਮੀਨ ਇਹਦੀ ਦਰਿਆ 'ਚ ਚਲੀ ਗਈ ਆ, ਅੱਧੀ ਜ਼ਮੀਨ ਜਿਹੜੀ ਆ ਬਾਹਰ ਖੜ੍ਹੀ, ਇਹਦੇ ਵਿੱਚ ਫਸਲ ਨਹੀਂ ਹੋਣੀ ਕੋਈ ਅਜੇ ਕਈ ਸਾਲ। ਤੇ ਇਹ ਜਿੱਦਾਂ ਦਰਿਆ ਨੇ ਢਾਹ ਲਾਈ ਆ, ਲੱਗਦਾ ਵੀ ਇੱਧਰ ਜ਼ਮੀਨ ਵੀ ਨਹੀਂ ਰਹਿਣੀ। ਤੇ ਪਰ ਅਸੀਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦੇ, ਸਾਡੀਆਂ ਮਾਲਕੀਆਂ ਜ਼ਮੀਨਾਂ ਨੇ, ਮਾਲਕੀਆਂ ਜ਼ਮੀਨਾਂ ਦੇ ਵਿੱਚ ਅਸੀਂ ਘਰ ਵੀ ਪਾਵਾਂਗੇ, ਫਸਲ ਵੀ ਬੀਜਾਂਗੇ। ਤੇ ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਸੀਂ ਦਰਿਆ ਤੇ ਕਬਜ਼ਾ ਨਹੀਂ ਕੀਤਾ, ਸਾਡੀਆਂ ਜ਼ਮੀਨਾਂ ਤੋਂ ਦਰਿਆ ਦਾ ਜਿਹੜਾ ਕਬਜ਼ਾ ਛੁਡਾਇਆ ਜਾਵੇ, ਇਸ ਦਰਿਆ ਦਾ ਪੱਕਾ ਹੱਲ ਕੀਤਾ ਜਾਵੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਨਾ ਆਵੇ।
ਜਿਵੇਂ ਆਪਾਂ ਰੇਤਾ ਦੇਖ ਰਹੇ ਹਾਂ, ਵੱਡੇ ਵੱਡੇ ਢੇਰ ਲੱਗ ਗਏ ਆ ਜੀ, ਇਹਦੇ ਵਿੱਚ ਅਜੇ ਵੀ ਰੇਤਾ ਪਈ ਆ। ਕੀ ਲੱਗਦਾ ਕਦੋਂ ਤੱਕ ਜਿਹੜੀ ਦੁਬਾਰਾ ਇੱਥੇ ਫਸਲ, ਜਿਹੜੀ ਹਰੀ ਭਰੀ ਫਸਲ ਦਿਖੂਗੀ?
ਵੇਖੋ, ਜਿਹੋ ਜਿਹੇ ਹਾਲਾਤ ਨੇ, ਜਿੱਥੇ ਜੇ ਮਦਦ ਦੀ ਲਈਏ, ਆਪਾਂ ਗੱਲ ਕਰਦੇ ਹਾਂ ਵੀ ਸਰਕਾਰ ਮਦਦ ਕਰਦੀ ਅੱਜ ਤੱਕ, ਤੇ ਇਹਨਾਂ ਜ਼ਮੀਨਾਂ 'ਚ ਹੋ ਸਕਦਾ ਸੀ ਹੁਣ ਤੱਕ ਰੇਤ ਨਿਕਲ ਜਾਂਦੀ ਤੇ ਇਹਦੇ ਵਿੱਚੋਂ ਮਤਲਬ ਕੱਢੀ ਜਾ ਸਕਦੀ ਤੇ ਜ਼ਮੀਨਾਂ ਦੇ ਹਾਲਾਤ ਕੁਝ ਬਦਲ ਜਾਂਦੇ, ਆਪਾਂ ਫਸਲ ਬੀਜਦੇ। ਹੁਣ ਕਣਕ ਦੀ ਬਿਜਾਈ ਚੱਲ ਰਹੀ ਹੈ ਤੇ ਅਜੇ ਤੱਕ ਜ਼ਮੀਨਾਂ 'ਚ ਰੇਤ ਪਈ ਆ। ਐਸ ਵਾਰ ਤਾਂ ਜਿਹੜੀ ਕਣਕ ਦੀ ਫਸਲ ਇਹ ਨਹੀਂ ਬੀਜੀ ਜਾ ਸਕਦੀ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਹਿ ਨਹੀਂ ਸਕਦੇ ਆਪਾਂ ਬੀਜੀ ਜਾਵੇ। ਤੇ ਜਿਹੜਾ ਹੈਗਾ ਵਾ, ਜਿਹੜੇ ਰੇਤ ਦੇ ਵੱਡੇ ਵੱਡੇ ਢੇਰ ਵੇਖ ਰਹੇ ਹੋ, ਇਹ ਰੇਤ ਢੇਰ ਕਿਹੜੇ ਆਪਾਂ ਨੂੰ ਪਤਾ ਸੁੱਕਣੇ ਸੌਖੇ, ਜਿਹਦੀ ਫਸਲ ਮਰ ਗਈ ਉਹਦੇ ਵਿੱਚ ਪੈਸਾ ਵੀ ਕੋਲ ਕੋਈ ਨਹੀਂ ਹੈਗਾ ਉਹਦੇ, ਤੇ ਉਹਨੇ ਆਉਣ ਵਾਲੇ ਸਮੇਂ 'ਚ ਜ਼ਮੀਨ ਕਿਵੇਂ ਬਣਾਉਣੀ ਆ?
ਅੱਛਾ, ਜਿੱਦਾਂ ਸਰਕਾਰ ਨੇ ਗੱਲ ਕਹੀ ਸੀਗੀ ਕਿ ਜਿਹਦੇ ਖੇਤ ਉਹਦੀ ਰੇਤ, ਤਾਂ ਇਹਨਾਂ ਲੋਕਾਂ ਦੀ ਰੇਤ ਇੱਥੋਂ ਸੌਖੀ ਚੱਕ ਹੋ ਰਹੀ ਜਾਂ ਨਹੀਂ?
ਨਹੀਂ, ਇਹ ਜਿਸ ਦਾ ਖੇਤ ਉਸ ਦੀ ਰੇਤ ਜਿਹੜੀ ਸਰਕਾਰ ਨੇ ਕੀਤੀ ਸੀ ਨਾ, ਜਿਨ੍ਹਾਂ ਥਾਵਾਂ ਦੇ ਵਿੱਚ ਤੇ ਮੰਨ ਲਓ ਕੱਲੀ ਰੇਤ ਦਾ ਹੀ ਆ, ਜ਼ਮੀਨ ਨਹੀਂ ਹੈਗੀ, ਉਹ ਲੋਕ ਚੁੱਕ ਵੀ ਰਹੇ ਸਾਡੇ ਏਰੀਏ ਤੋਂ ਬਾਹਰ। ਪਰ ਸਾਡੇ ਤਾਂ ਅਜੇ ਇਸ ਏਰੀਏ ਦੇ ਵਿੱਚ ਬੰਨ੍ਹ ਬਹੁਤ ਟੁੱਟਿਆ, ਦਰਿਆ ਵਗ ਰਿਹਾ, ਇਹਨੂੰ ਬੰਦ ਕਰਨਾ ਵਾ, ਬੰਨ੍ਹ ਦੀ ਰਿਪੇਅਰ ਕਰਨੀ ਆ। ਜੇ ਅਸੀਂ ਰੇਤ ਚੁਕਵਾ ਵੀ ਦਿੰਨੇ ਕਿਸੇ ਨੂੰ ਤੇ ਬਾਅਦ ਚ ਸਾਨੂੰ ਇੱਥੇ ਮਿੱਟੀ ਨਹੀਂ ਮਿਲਣੀ। ਅਸੀਂ ਤਾਂ ਸੰਸਥਾਵਾਂ ਦੀ ਮਦਦ ਦੇ ਨਾਲ, ਬਾਬਿਆਂ ਦੀ ਮਦਦ ਦੇ ਨਾਲ ਇਹਨਾਂ ਖੇਤਾਂ ਚੋਂ, ਜ਼ਮੀਨ ਚੋਂ ਰੇਤ ਕੱਢ ਕੇ ਆਪਣੇ ਲੈਵਲ ਤੇ, ਜਿੱਥੇ ਦੀ ਲੋਕਲ ਕਮੇਟੀ ਸਾਡੀ ਬਣੀ ਆ, ਤੇ ਆਪਣੇ ਲੈਵਲ ਤੇ ਬੰਨ੍ਹ ਬੰਨ੍ਹ ਰਹੇ ਹਾਂ। ਜਦੋਂ ਸਾਡੇ ਬੰਨ੍ਹ ਬੱਝਣਗੇ, ਸਾਡੇ ਬੰਨ੍ਹ ਰਿਪੇਅਰ ਹੋਣਗੇ, ਫੇਰ ਅਸੀਂ ਫਸਲ ਦੀ ਆਸ ਕਰ ਸਕਦੇ ਹਾਂ। ਇਸ ਕਰਕੇ ਅਸੀਂ ਰੇਤ ਉਹ ਨਹੀਂ ਕੱਢ ਰਹੇ ਤੇ ਅਸੀਂ ਇਸ ਬੰਨ੍ਹ ਤੇ ਪਾ ਰਹੇ ਰੇਤ ਕੱਢ ਕੇ, ਉਹਦਾ ਸਾਨੂੰ ਕੋਈ ਬੈਨੀਫਿਟ ਨਹੀਂ।
ਤੁਹਾਡੀ ਵੀ ਇੱਥੇ ਜ਼ਮੀਨ ਹੈ ਜੀ, ਕੀ ਹੈ ਤੁਹਾਡਾ?
ਸਾਡੀ ਜ਼ਮੀਨ ਹੈ ਜੀ, ਆਪਾਂ ਪਰਲੇ ਬੰਨੇ ਆ ਤੇ ਸਾਡੇ ਰੇਤਾ ਹੀ ਰੇਤਾ ਪਈ ਹੈ ਚਾਰ ਚੁਫੇਰੇ। ਤੇ ਸਾਡਾ ਬੰਨ੍ਹ ਦਾ ਕੰਮ ਚੱਲਣ ਡਿਆ ਵੀ ਜੇ ਬੰਨ੍ਹ ਬੱਝੇ ਫੇਰ ਕੰਮ ਸਾਰੇ ਹੱਲ ਹੋਣਗੇ। ਤੇ ਯਾਨੀ ਕਿ ਵੀ ਬੰਨ੍ਹ ਬੱਝੇ, ਸਰਕਾਰਾਂ ਮਦਦ ਕਰਨ, ਸਰਕਾਰ ਨੇ ਕਿਸੇ ਨੇ ਸਹਿਯੋਗ ਨਹੀਂ ਦਿੱਤਾ। ਦੂਜੇ ਵੀ ਆਮ ਲੋਕ ਸਹਿਯੋਗ ਕਰਦੇ ਸਾਰੇ ਜਿੰਨੇ ਵੀ।
ਫਸਲ ਕਦੋਂ ਲੱਗਦਾ ਬੀਜ ਲਓਗੇ ਤੁਸੀਂ?
ਫਸਲ ਨਹੀਂ ਬੀਜੀ ਜਾਣੀ ਸਾਡੇ ਕੋਲ। ਅਜੇ ਰੇਤਾ ਹੀ ਬੜੀ ਪਈ ਆ, 2 ਫੁੱਟ ਰੇਤਾ, 4 ਫੁੱਟ, 5 ਫੁੱਟ ਰੇਤਾ ਨਿਕਲੂਗੀ ਤੇ ਫੇਰ ਰੇਤਾ ਆਪਣੇ ਕਣਕ ਬੀਜੀ ਜਾਊਗੀ। ਕਣਕ ਕਿੱਥੇ ਬੀਜੀ ਜਾਣੀ, ਕਣਕਾਂ ਦਾ ਕੰਮ ਔਖਾ। ਜੇ ਰੇਤਾ ਨਿਕਲੂਗੀ ਤੇ ਫੇਰ ਸੂਤਰ ਹੋਣਾ।
ਚਲੋ ਦੇਖੋ, ਮੇਰੇ ਪਿੱਛੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਜਿਵੇਂ ਘਰ ਬਰਬਾਦ ਹੁੰਦੇ ਆਪਾਂ ਦੇਖੇ, ਘਰ ਖੰਡਰ ਬਣਦੇ ਜਾ ਰਹੇ ਆ, ਉੱਥੇ ਜੋ ਬਿਜਲੀ ਦੇ ਵੱਡੇ ਵੱਡੇ ਖੰਭੇ, ਰੁੱਖ ਦੇਖ ਲਓ, ਖੰਭੇ ਦੇਖ ਲਓ, ਸਭ ਕੁਝ ਜਿਹੜਾ ਦਰਿਆ ਨੇ ਆਪਣੇ ਵਿੱਚ ਵਹਾ ਲਿਆ। ਦੂਜੀ ਗੱਲ ਜੇ ਕਿਸਾਨਾਂ ਦੀ ਕੀਤੀ ਜਾਵੇ ਤਾਂ ਕਿਸਾਨ ਕਹਿੰਦੇ ਆ ਕਿ ਫਸਲ ਬੀਜਣੀ ਤਾਂ ਬਹੁਤ ਦੂਰ ਦੀ ਗੱਲ ਹੈ, ਲੇਕਿਨ ਅਜੇ ਉਹਨਾਂ ਦਾ ਜਿਹੜਾ ਟਾਈਮ ਜਿਹੜਾ ਵਾ ਸਿਰਫ ਬੰਨ੍ਹ ਬੰਨ੍ਹਣ ਦੇ ਉੱਪਰ ਲੱਗ ਰਿਹਾ ਤੇ ਕਿ ਉਹ ਕਦੋਂ ਤੱਕ ਬੰਨ੍ਹ ਬੰਨ੍ਹਣਗੇ ਤੇ ਉਸ ਤੋਂ ਬਾਅਦ ਹੋ ਸਕਦਾ ਕਿ ਅਗਲੇ ਸਾਲ ਉਹਨਾਂ ਨੂੰ ਜਿਹੜੀ ਫਸਲ ਬੀਜਣ ਦੀ ਆਸ ਹੋਵੇ।